ਅੱਜ ਤੁਹਾਡੇ ਨਾਲ ਗੱਲ ਕਰਾਂਗੇ ਉਸ ਕੌਮੀ ਧਰੋਹਰ ਦੀ, ਜਿਸ ਦੀ ਕਿ ਸਦੀਆਂ ਤੋਂ ਅਣਦੇਖੀ ਕੀਤੀ ਗਈ, ਜਿਸ ਕਾਰਨ ਇਸ ਦੀ ਹਾਲਤ ਜਰਜਰ ਹੋ ਚੁੱਕੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਬਾਰੇ, ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਹੈ। ਬੇਮਿਸਾਲ ਸ਼ਰਧਾ ਦਾ ਪ੍ਰਗਟਾਵਾ ਕਰਦੇ ਹੋਏ ਦੀਵਾਨ ਟੋਡਰਮੱਲ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਸੰਸਕਾਰ ਦੀ ਸੇਵਾ ਲਈ ਬੇਮਿਸਾਲ ਯੋਗਦਾਨ ਦਿੱਤਾ, ਜਿਸ ਦੀ ਮਿਸਾਲ ਕਿਤੇ ਹੋਰ ਨਹੀਂ ਮਿਲਦੀ। ਲਗਾਤਾਰ ਅਣਦੇਖੀ ਦਾ ਸ਼ਿਕਾਰ ਹੋ ਰਹੀ ਇਸ ਹਵੇਲੀ ਦੇ ਸੁੰਦਰੀਕਰਨ ਦਾ ਕੰਮ ਹੁਣ ਕਾਫੀ ਲੰਬੀ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਮਾਣਯੋਗ ਹਾਈ ਕੋਰਟ ਵੱਲੋਂ ਪੁਰਾਤਨ ਵਿਭਾਗ ਦੀ ਦੇਖ ਰੇਖ ਵਿੱਚ NRI ਭਰਾਵਾਂ ਵੱਲੋਂ ਬਣਾਈ ਸੰਸਥਾ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਨੂੰ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਹੁਣ ਇਸ ਹਵੇਲੀ ਦਾ ਕੰਮ ਜ਼ੋਰ-ਸ਼ੋਰ ਦੇ ਨਾਲ ਚੱਲ ਰਿਹਾ ਹੈ। ਸੰਸਥਾ ਦੇ ਪ੍ਰਧਾਨ ਅਤੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਦੱਸਿਆ ਕਿ ਉਮੀਦ ਹੈ ਕਿ ਇਹ ਹਵੇਲੀ 2 ਕੁ ਸਾਲਾਂ ਦੇ ਵਿੱਚ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਵੇਗੀ ਅਤੇ ਸੰਗਤਾਂ ਦੇ ਦਰਸ਼ਨਾਂ ਹਿੱਤ ਖੋਲ੍ਹ ਦਿੱਤੀ ਜਾਵੇਗੀ।
ਇਹ ਅਸਲ ਦੇ ਵਿੱਚ ਜੀ ਸਾਰਾ ਜਿਹੜਾ ਮਤਲਬ ਇਹਨੂੰ ਕੰਮ ਤੋਰਨ ਦਾ ਜਿਹੜਾ ਮੁੱਢ ਜਿੱਥੋਂ ਬੱਝਿਆ, ਉਹ ਸਰਦਾਰ ਲਖਵਿੰਦਰ ਸਿੰਘ ਜੀ ਕਾਨੇਕੇ ਨੇ। ਇਹਨਾਂ ਨੇ ਹਾਈ ਕੋਰਟ ਦੇ ਵਿੱਚੋਂ ਮਤਲਬ ਪਹਿਲਾਂ ਉੱਥੇ ਸ਼੍ਰੋਮਣੀ ਕਮੇਟੀ ਕਹਿੰਦੀ ਸੀ ਇਸ ਨੂੰ ਬਣਾਉਣ ਨੂੰ, ਜਾਂ ਇੱਕ ਉੱਥੇ ਅਰੋੜਾ ਵਕੀਲ ਆ ਉਹ ਕਹਿੰਦਾ ਸੀ, ਪਰ ਤੀਸਰੀ ਧਿਰ ਆਪਣੀ ਜਿਹੜੀ ਦੀਵਾਨ ਟੋਡਰਮੱਲ ਫਾਊਂਡੇਸ਼ਨ ਆ, ਇਹਨਾਂ ਨੇ ਇਹਨੂੰ ਬਣਾਇਆ ਇੱਥੇ। ਇਹਨੂੰ ਬਣਾ ਕੇ ਇਹਨਾਂ ਨੇ ਕੋਰਟ ਦੇ ਵਿੱਚ ਗਏ। ਕੋਰਟ ਦੇ ਵਿੱਚੋਂ ਇਹਦਾ ਫੈਸਲਾ ਜਿਹੜਾ ਸਾਰਾ ਉਹ ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ ਨਾਂ ਕਰਾਇਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਕੰਟੈਕਟ ਕੈਨੇਡਾ ਦੇ ਵਿੱਚ ਕੀਤਾ ਤੇ ਅਸੀਂ ਇਹਨਾਂ ਨੂੰ ਕਾਫੀ ਸੋਚ ਵਿਚਾਰ ਕੇ, ਐਵੇਂ ਨਹੀਂ ਵੀ ਜਦੀ ਹਾਂ ਕਰ ਦਿੱਤੀ ਆ, ਤਕਰੀਬਨ 2-4 ਮਹੀਨੇ ਸੋਚ ਕੇ ਵੀ ਇਹ ਪੈਸਾ ਇੰਨਾ ਉੱਥੇ ਲੱਗਣਾ ਹੈ ਤੇ ਕੱਲ੍ਹ ਨੂੰ ਗਲਤ ਕਿਤੇ ਇਸਤੇਮਾਲ ਨਾ ਹੋ ਜੇ ਜਾਂ ਕਿਤੇ ਇਹ ਬਣੇ ਨਾ, ਅੱਧ ਵਿਚਾਲੋਂ ਛੱਡ ਕੇ ਚਲੇ ਜਾਈਏ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਦੇ ਆਪ ਨੂੰ ਮਤਲਬ ਐਂਟਰ ਕੀਤਾ ਹੈ। ਤੇ ਉਸ ਵੇਲੇ ਤੋਂ ਮੇਰਾ ਖਿਆਲ ਤਕਰੀਬਨ ਹੁਣ 2 ਸਾਲ ਹੋ ਚੱਲੇ ਨੇ ਤੇ ਪਹਿਲਾਂ ਕੇਸ ਲੜੇ, ਪਹਿਲਾਂ ਇਹ ਲਿਆਂਦਾ ਤੇ ਹੁਣ ਅਸੀਂ ਮੇਰਾ ਖਿਆਲ ਇਹਨੂੰ 1.5 ਸਾਲ ਦੇ ਵਿੱਚ ਵਿੱਚ ਕੰਪਲੀਟ ਕਰ ਦਿਆਂਗੇ। ਹੁਣ ਸਾਨੂੰ ਜਿੰਨੀ ਵੀ ਟੀਮ ਹੈ ਸਾਡੀ, ਸਾਰੀ ਪੋਜ਼ੀਟਿਵ ਟੀਮ ਹੈ, ਕੋਈ ਵੀ ਇਹੋ ਜਿਹਾ ਗੱਲ ਨਹੀਂ ਹੈ ਵੀ ਜਿਹੜਾ ਕੋਈ ਨੈਗੇਟਿਵ ਕੋਈ ਸੋਚੇ ਤੇ ਕੋਈ ਵੀ ਅਸੀਂ ਕਿਸੇ ਤਰ੍ਹਾਂ ਦਾ ਵੀ ਪੈਸੇ ਦੇ ਵੀ ਵੱਲੋਂ ਕੋਈ ਕਮਜ਼ੋਰੀ ਨਹੀਂ ਆਉਣ ਦੇਵਾਂਗੇ ਤੇ ਇਹਨੂੰ ਠੀਕ ਉਸੇ ਦਿੱਖ ਦੇ ਵਿੱਚ ਸੰਗਤਾਂ ਦੇ ਮੇਰਾ ਖਿਆਲ ਜਲਦੀ ਤੋਂ ਜਲਦੀ ਸਪੁਰਦ ਕਰ ਦਿਆਂਗੇ ਦੇਖਣ ਲਈ।
ਜਿਹੜੀ ਤੁਹਾਡੀ ਟੀਮ ਆ ਜੀ, ਉਹਦੇ ਵਿੱਚ ਸਾਰੇ NRI ਵੀਰ ਨੇ ਜਾਂ ਇੱਥੋਂ ਵੀ ਕੁਛ?
ਨਹੀਂ, ਇੱਥੋਂ ਦੇ ਵੀ ਵੀਰ ਨੇ ਤਿੰਨ ਚਾਰ ਤੇ NRI ਵੀਰ 10-11 NRI ਵੀਰ ਨੇ।
ਹੈ ਜੀ।
ਤੇ ਇਹ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ ਜੀ ਇਹਦੇ ਵਿੱਚ?
ਸ਼੍ਰੋਮਣੀ ਕਮੇਟੀ ਦਾ ਬਿਲਕੁਲ ਕੋਈ ਰੋਲ ਨਹੀਂ ਜੀ ਇਹਦੇ ਵਿੱਚ। ਅੱਛਾ। ਉਹਨਾਂ ਨੇ ਮਤਾ ਪਾ ਕੇ ਆਲਰੇਡੀ ਦੀਵਾਨ ਟੋਡਰਮਲ ਫਾਊਂਡੇਸ਼ਨ ਨੂੰ ਸਪੁਰਦ ਕਰ ਦਿੱਤੀ ਹੈ।
ਠੀਕ ਹੈ, ਹੁਣ ਸਾਰਾ ਇਹ ਦੇਖ ਰੇਖ ਮਤਲਬ ਇਸੇ ਸੰਸਥਾ ਵੱਲੋਂ ਕੀਤਾ ਜਾ ਰਿਹਾ?
ਇਸੇ ਸੰਸਥਾ ਵੱਲੋਂ ਕੀਤਾ ਜਾ ਰਿਹਾ।
ਤੇ ਇੱਥੇ ਇਹਨੂੰ ਇੰਨਾ ਕੰਮ ਕਰਨ ਵਾਸਤੇ ਤੁਹਾਨੂੰ ਕਿੰਨੀ ਕੁ ਐਫਰਟਸ ਕਰਨੇ ਪੈ ਰਹੇ, ਤਾਂ ਕਿੰਨੇ ਕੁ ਐਫਰਟਸ ਹੁਣ ਤੱਕ ਕੀਤੇ ਨੇ?
ਐਫਰਟਸ ਤਾਂ ਜੀ ਹੁਣ ਦੇਖ ਲਓ, ਜਿੰਨੇ ਵੀ ਤੁਸੀਂ ਕਹੋ ਵੀ ਬੇਹੱਦ ਹੀ ਨੇ, ਪਰ ਇਸ ਨੂੰ ਸੇਵਾ ਸਮਝ ਕੇ ਵੀ ਇਹ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਇਹ ਸਮਝ ਕੇ ਇਸ ਕੰਮ ਨੂੰ ਤੁਰੇ ਹਾਂ। ਜੇ ਇਸ ਕੰਮ ਨੂੰ ਤੁਰੇ ਹਾਂ ਤਾਂ ਐਫਰਟਸ ਤਾਂ ਕੋਈ ਵੀ ਇਹਦੇ ਮੂਹਰੇ ਮਤਲਬ ਦਿੱਕਤ ਨਹੀਂ ਆ ਸਕਦੀ ਸਾਡੇ ਮੂਹਰੇ। ਤੇ ਅਸੀਂ ਭਾਵਾਂ ਦੀ ਕਿੰਨਾ ਵੀ ਸਾਡਾ ਖਰਚਾ ਹੋਵੇ ਜਾਂ ਕਿੰਨੀ ਵੀ ਮਿਹਨਤ ਕਰਨੀ ਪਵੇ, ਅਸੀਂ ਇਹ ਮਾਤਾ ਗੁਜਰੀ ਤੇ ਜੋਰਾਵਰ ਫਤਿਹ ਸਿੰਘ ਤੇ ਉਹਨਾਂ ਦੇ ਸਪੁਰਦ ਕਰਕੇ ਬਾਅਦ ਦੇ ਵਿੱਚ ਅਸੀਂ ਇਹ ਤੋਂ ਛੁੱਟੀ ਲੈ ਲਾਂਗੇ।
ਤੇ ਫਿਰ ਇਹਦੀ ਬਾਅਦ ਦੇ ਵਿੱਚ ਦੇਖ ਰੇਖ ਕੌਣ ਕਰੂਗਾ ਜੀ?
ਇਹ ਬਾਅਦ ਦੇ ਵਿੱਚ ਅਜੇ ਇਸ ਬਾਰੇ ਸੋਚਿਆ ਨਹੀਂ, ਪਰ ਅਸੀਂ ਇਹ ਜ਼ਰੂਰ ਸੋਚਿਆ, ਇਹ ਅਸੀਂ ਫੈਸਲਾ ਕੀਤਾ ਹੈ ਕਿ ਇਸ ਜਗ੍ਹਾ ਨੂੰ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਉਹਨਾਂ ਦੇ ਬਣਾ ਕੇ ਉਹਨਾਂ ਦੇ ਸਪੁਰਦ ਅਸੀਂ ਕਰ ਦੇਣਾ। ਅਸੀਂ ਆਪਦੇ ਨਾਮ ਨਹੀਂ ਰੱਖਣਾ ਇਹਨੂੰ।
ਜਿਹੜੀ ਇੰਜੀਨੀਅਰਿੰਗ ਵਿਭਾਗ ਹੈ ਜਿਹੜਾ ਇਸ ਨੂੰ ਦੇਖ ਰਿਹਾ, ਜਿਸ ਨੂੰ ਤੁਸੀਂ ਕੰਟਰੈਕਟ ਦਿੱਤਾ ਹੈਗਾ, ਚੰਡੀਗੜ੍ਹ ਦੀ ਫਰਮ ਜੋ ਦੱਸੀ ਜਾ ਰਹੀ ਹੈਗੀ ਆ, ਆਪਾਂ ਹੁਣੇ ਗੱਲ ਕੀਤੀ ਸੀ।
ਹਾਂਜੀ, ਹਾਂਜੀ। ਹਾਂਜੀ।
ਤਾਂ ਇਸ ਸੰਸਥਾ ਨੂੰ, ਇਹਨਾਂ ਨੂੰ ਤੁਸੀਂ ਕਿਵੇਂ ਚੁਣਿਆ?
ਇਹਨਾਂ ਨੂੰ ਅਸੀਂ ਤਿੰਨ ਚਾਰ ਸੰਸਥਾ ਤੋਂ ਇਹਨਾਂ ਦਾ ਕੰਮ ਦੇਖਿਆ ਪਹਿਲਾਂ ਤਾਂ, ਜਿੱਥੇ ਜਿੱਥੇ ਇਹਨਾਂ ਨੇ ਕਿਤੇ ਕੰਮ ਕੀਤਾ, ਫਿਰ ਇਹਨਾਂ ਨਾਲ ਡਿਸਕਸ ਹੋਈ। ਮੇਰਾ ਖਿਆਲ ਸਾਨੂੰ ਘੱਟੋ ਘੱਟ 2-3 ਮਹੀਨੇ ਲੱਗ ਗਏ ਇਹਨਾਂ ਨੂੰ ਕੰਟਰੈਕਟ ਦੇਣ ਨੂੰ। ਕੰਟਰੈਕਟ ਨੂੰ ਕਦੇ ਠੀਕ ਕੀਤਾ, ਕਦੇ ਐਂ ਕੀ, ਮਤਲਬ ਵਕੀਲਾਂ ਨੇ ਉਹਨਾਂ ਨੂੰ ਦੇਖਿਆ, ਸਾਰਿਆਂ ਨੂੰ ਦੇਖ ਕੇ ਇਹਨਾਂ ਦਾ ਪਿਛਲਾ ਕੀਤਾ ਹੋਇਆ ਕੰਮ ਉਹ ਦੇਖਿਆ, ਦੇਖ ਕੇ ਫਿਰ ਇਹਨਾਂ ਨੂੰ ਕੰਟਰੈਕਟ ਦਿੱਤਾ ਗਿਆ।
ਤੇ ਜਿਹੜਾ ਹੁਣ ਇਹਦੇ ਤੇ ਪੈਸਾ ਲੱਗ ਰਿਹਾ, ਉਹ ਸਾਰਾ ਮਤਲਬ ਕਿਸ ਤਰ੍ਹਾਂ ਲੱਗ ਰਿਹਾ, ਕਿੱਥੋਂ ਇਹ ਕਲੈਕਸ਼ਨ?
ਉਹ ਫਾਊਂਡੇਸ਼ਨ ਦੇ ਮੈਂਬਰ ਦੇ ਰਹੇ ਨੇ।
ਓਨਲੀ?
ਆਪਦੇ ਕੋਲੋਂ, ਹਾਂਜੀ।
ਹੋਰ ਬਾਹਰੋਂ ਹਜੇ ਕੋਈ ਕਲੈਕਸ਼ਨ?
ਨਾ ਜੀ, ਬਿਲਕੁਲ ਨਹੀਂ।
ਤੇ ਸਰਕਾਰ ਦਾ ਕੋਈ ਸਹਿਯੋਗ?
ਨਾ ਜੀ, ਸਰਕਾਰ ਦਾ ਇਹੀ ਸਹਿਯੋਗ ਆ ਵੀ ਸਾਨੂੰ ਜੇ ਕੋਈ ਦਿੱਕਤ ਆਉਂਦੀ ਆ ਕਿਸੇ ਚੀਜ਼ ਦੀ, ਉਹ ਸਰਕਾਰ ਸਾਡੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ, ਪੈਸੇ ਵੱਲੋਂ ਕੋਈ ਸਹਿਯੋਗ ਨਹੀਂ।
ਕੁਝ ਤੁਸੀਂ ਇਹਦਾ ਬਜਟ ਕੋਈ ਅੰਕਿਆ ਵੀ ਕਿੰਨਾ ਕੁ ਬਜਟ ਅੰਦਾਜ਼ਨ?
ਬਜਟ ਤਕਰੀਬਨ ਜਦੋਂ ਸ਼ੁਰੂ ਕੀਤਾ ਸੀ ਉਸ ਵਕਤ 50-60 ਕਰੋੜ ਦੇ ਲਗਭਗ ਅਸੀਂ ਇਹਨੂੰ ਇਮੈਜਿਨ ਕੀਤਾ ਹੋਇਆ।
ਤੇ ਜੇ ਕੋਈ ਤੁਹਾਨੂੰ ਸਹਿਯੋਗ ਦੇਣਾ ਚਾਹਵੇ, ਸੰਗਤਾਂ ਸਹਿਯੋਗ ਕਰਨੀਆਂ ਚਾਹਣ, ਕਰ ਸਕਦੀਆਂ ਨੇ ਤਾਂ ਕਿੱਦਾਂ?
ਨਾ, ਸੰਗਤਾਂ ਸਹਿਯੋਗ ਕਰ ਵੀ ਸਕਦੀਆਂ ਨੇ, ਪਰ ਸਾਨੂੰ ਪਹਿਲਾਂ ਉਹਨਾਂ ਨੂੰ ਦੇਖਣਾ ਪੈਂਦਾ ਵੀ ਬੰਦਾ ਕਿੱਦਾਂ ਦਾ, ਕੌਣ ਹੈ, ਕਿਹੋ ਜਿਹਾ।
ਠੀਕ ਹੈ।
ਹਾਂਜੀ।
ਤੋ ਕੋਈ ਵਿਸ਼ੇਸ਼ ਸੰਦੇਸ਼ ਤੁਸੀਂ ਦੇਣਾ ਚਾਹੋ ਸੰਗਤਾਂ ਨੂੰ?
ਬਸ ਅਸੀਂ ਤਾਂ ਵਿਸ਼ੇਸ਼ ਸੰਦੇਸ਼ ਇਹੀ ਹੈ ਜੀ ਸਾਡੇ ਕੋਲੋਂ ਤਾਂ ਵੀ ਪ੍ਰਮਾਤਮਾ ਸਾਨੂੰ ਲੰਮੀ ਉਮਰ ਬਖਸ਼ੇ, ਅਸੀਂ ਇਹ ਜਿਹੜਾ ਕੰਮ ਵਿੱਢਿਆ ਇਹਨੂੰ ਪੂਰਾ ਕਰਕੇ ਸੰਗਤਾਂ ਦੇ ਸਪੁਰਦ ਕਰ ਸਕੀਏ ਤੇ ਸੰਗਤਾਂ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਦੀਵਾਨ ਟੋਡਰਮੱਲ ਨੇ ਜਿਹੜੀ ਇਹ ਧਰਤੀ ਸੀ ਉਸ ਵਕਤ ਦੀ ਬਹੁਤ ਵੱਡੀ ਕੀਮਤ ਤਾਰ ਕੇ ਮੋਹਰਾਂ ਖੜ੍ਹੀਆਂ ਕਰਕੇ ਸਾਰੀ ਜਗ੍ਹਾ ਲਈ। ਉਹ ਜਗ੍ਹਾ ਲੈਣ ਤੋਂ ਬਾਅਦ ਜਦੋਂ ਮਾਤਾ ਗੁਜਰੀ ਜੀ ਤੇ ਦੋਨੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਫੁੱਲ ਆਪਾਂ ਚੁਗਦੇ ਆ, ਉਹਨਾਂ ਨੂੰ ਆਪਣੇ ਪਿੰਡ ਦੀ ਜ਼ਮੀਨ ਦੇ ਵਿੱਚ, ਜੋ ਕਾਕੜਾ ਪਿੰਡ ਆਪਣੇ ਭਵਾਨੀਗੜ੍ਹ ਦੇ ਕੋਲ ਆ, ਉੱਥੇ ਜਾ ਕੇ ਇਹਨਾਂ ਦੀ ਜ਼ਮੀਨ ਸੀ, ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਦੱਬਿਆ ਸੀ ਉਸ ਜ਼ਮੀਨ ਦੇ ਵਿੱਚ, ਤੇ ਜਿੱਥੇ ਇਸ ਵਕਤ ਹੁਣ ਵੀ ਗੁਰਦੁਆਰਾ ਬਣਿਆ ਹੋਇਆ ਹੈ।
ਜਿਹੜੇ ਪ੍ਰੋਜੈਕਟ ਜਿਹੜਾ ਇਹ ਤੁਸੀਂ ਸ਼ੁਰੂ ਕੀਤਾ ਹੈਗਾ, ਜੋ ਇਹਦਾ ਸੁੰਦਰੀਕਰਨ ਕੀਤਾ ਜਾ ਰਿਹਾ ਹੈਗਾ ਹਵੇਲੀ ਦਾ, ਇਹ ਕਿੰਨੇ ਕੁ ਸਮੇਂ ਦੇ ਵਿੱਚ ਸੰਗਤਾਂ ਲਈ ਤਿਆਰ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ?
ਤਕਰੀਬਨ ਹੁਣ ਤੋਂ ਜੀ 1.5 ਸਾਲ ਜਾਂ 2 ਸਾਲ ਦੇ ਵਿੱਚ ਅਸੀਂ ਇਸ ਨੂੰ ਕੰਪਲੀਟ ਕਰ ਦਿਆਂਗੇ, ਜੇ ਕੋਈ ਖੜੋਤ ਨਾ ਆਵੇ। ਵੈਸੇ ਸਾਡੇ ਵੱਲੋਂ ਕੋਈ ਖੜੋਤ ਨਹੀਂ ਆਏਗੀ ਜਾਂ ਕਿਸੇ ਗੌਰਮੈਂਟ ਵੱਲੋਂ ਜਾਂ ਕੋਈ ਹੋਰ ਕੋਈ ਵੈਦਰ ਇਹੋ ਜਿਹਾ ਹੋ ਜੇ ਤਾਂ ਕਹਿ ਨਹੀਂ ਸਕਦੇ, ਪਰ ਸਾਡੇ ਵੱਲੋਂ ਕਿਸੇ ਵੀ ਕਿਸਮ ਦੀ ਇਹ 'ਚ ਖੜੋਤ ਨਹੀਂ ਆਉਣ ਦਿੱਤੀ ਜਾਵੇਗੀ। 1.5 ਔਰ 2 ਸਾਲ ਦੇ ਵਿੱਚ ਵਿੱਚ ਇਹ ਕੰਪਲੀਟ ਕਰ ਦਿੱਤੀ ਜਾਵੇਗੀ।
ਵਿਰਾਸਤੀ ਫਾਊਂਡੇਸ਼ਨ ਵੱਲੋਂ ਚੰਡੀਗੜ੍ਹ ਦੀ ਇੱਕ ਫਰਮ ਦੇ ਨਾਲ ਕੰਟਰੈਕਟ ਕੀਤਾ ਹੈ, ਜੋ ਇਸ ਹਵੇਲੀ ਨੂੰ ਪੁਰਾਣੇ ਤਰੀਕੇ ਦੇ ਨਾਲ ਤਿਆਰ ਕਰ ਰਹੀ ਹੈ। ਬਕਾਇਦਾ ਉਸੇ ਤਰ੍ਹਾਂ ਹੀ ਚੂਨਾ ਤਿਆਰ ਕੀਤਾ ਜਾਂਦਾ ਹੈ ਤੇ ਪੁਰਾਣੀਆਂ ਇੱਟਾਂ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਇਸ ਦੀ ਪੁਰਾਣੀ ਦਿੱਖ ਨੂੰ ਬਰਕਰਾਰ ਰੱਖਿਆ ਜਾਵੇ। ਫਰਮ ਦੇ ਨੁਮਾਇੰਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਇਨ ਬਿਨ ਪੁਰਾਣੇ ਤਰੀਕੇ ਦੇ ਨਾਲ ਹੀ ਇਸ ਦੀ ਰੈਨੋਵੇਸ਼ਨ ਦਾ ਕਾਰਜ ਕਰ ਰਹੇ ਹਾਂ।
ਹੈਰੀਟੇਜ ਪ੍ਰੀਜ਼ਰਵੇਸ਼ਨ ਐਟਲੀਅਰ ਸੇ ਹਾਂ ਹਮ, ਤੇ ਅਸੀਂ ਸਾਰਾ ਟ੍ਰੈਡੀਸ਼ਨਲ ਮਟੀਰੀਅਲ ਯੂਜ਼ ਕਰ ਰਹੇ ਹਾਂ, ਮਟੀਰੀਅਲ ਵੀ ਤੇ ਟੈਕਨੀਕ ਵੀ। ਸੋ ਅਸੀਂ ਕੋਈ ਲੋਹਾ ਜਾਂ ਸੀਮੈਂਟ ਇਸ ਦਾ ਇਸਤੇਮਾਲ ਨਹੀਂ ਕਰ ਰਹੇ। ਸਾਰਾ ਟ੍ਰੈਡੀਸ਼ਨਲ ਬਰੀਥੇਬਲ ਮਟੀਰੀਅਲ, ਬ੍ਰਿਕ ਵੀ ਨਾਨਕਸ਼ਾਹੀ ਬ੍ਰਿਕ, ਲਾਈਮ ਮੋਰਟਾਰ, ਅਲੱਗ-ਅਲੱਗ ਰੇਸ਼ੋ ਪ੍ਰੋਪੋਰਸ਼ਨ ਵਿੱਚ, ਛੱਤ ਤੇ ਅਲੱਗ ਰੇਸ਼ੋ, ਦੀਵਾਰਾਂ ਤੇ ਅਲੱਗ ਤੇ ਪਲਾਸਟਰ ਲਈ ਅਲੱਗ। ਤੇ
ਕਿੰਨੀ ਕੁ ਤੁਹਾਨੂੰ ਇਹ ਜਿਹੜੀ ਮਿਹਨਤ ਕਰਨੀ ਪੈ ਰਹੀ ਹੈ, ਕਿਉਂਕਿ ਜਿਹੜਾ ਪੁਰਾਣਾ ਮਟੀਰੀਅਲ ਨੂੰ ਤਿਆਰ ਕਰਨ ਵਾਸਤੇ ਕਾਫੀ ਆਪਾਂ ਨੂੰ ਜਿਹੜੀ ਕੰਪੋਜੀਸ਼ਨ ਕਰਨੀ ਪੈਂਦੀ ਹੈਗੀ ਆ, ਉਸ ਕੰਪੋਜੀਸ਼ਨ ਨੂੰ ਸਮਝਣ ਵਾਸਤੇ, ਤਿਆਰ ਕਰਨ ਵਾਸਤੇ ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪੈ ਰਹੀ ਹੈ?
ਪਹਿਲਾਂ ਤੇ ਸਾਰੀ ਸਟੱਡੀ ਕੀਤੀ ਗਈ ਹੈ ਲਾਈਡਾਰ ਨਾਲ ਤੇ ਲੇਜ਼ਰ ਟੈਕਨੀਕਸ ਨਾਲ, ਐਗਜ਼ੈਕਟ ਮੈਜ਼ਰਮੈਂਟਸ ਲਿੱਤੀਆਂ ਗਈਆਂ ਨੇ, ਉਹਨਾਂ ਤੇ ਅਜੇ ਕੰਮ ਚੱਲਦਾ ਪਿਆ ਹੈ। ਤੇ ਅਸੀਂ ਸੈਂਪਲ ਵੀ ਲਏ ਨੇ ਰੂਫ ਤੋਂ, ਸੀਲਿੰਗਸ ਤੋਂ, ਅਲੱਗ-ਅਲੱਗ ਫਲੋਰਸ ਤੋਂ, ਤੇ ਬ੍ਰਿਕ ਮੋਰਟਾਰ ਦੇ ਵੀ ਸੈਂਪਲ ਲਏ ਨੇ। ਤੇ ਉਸ ਲੈਬੋਰਟਰੀ ਵਿੱਚ ਉਹਨਾਂ ਦੀ ਰੇਸ਼ੋ, ਕਿੰਨਾ ਸਿਲਿਕਾ ਹੈ, ਕਿੰਨਾ ਕੈਲਸ਼ੀਅਮ ਹੈ ਤੇ ਕਿੰਨਾ ਐਲੂਮੀਨੀਅਮ ਕੰਪਾਊਂਡਸ ਨੇ, ਉਹ ਸਭ ਦੀ ਰੇਸ਼ੋ, ਉਹਦੀ ਜਾਣਕਾਰੀ ਅਸੀਂ ਪਹਿਲਾਂ ਲਈ ਹੈ। ਤੇ ਉਹਦੇ ਬੇਸਿਸ ਤੇ ਸਾਨੂੰ ਪਤਾ ਚੱਲੇਗਾ ਕਿ ਕਿਸ ਰੇਸ਼ੋ ਵਿੱਚ ਉਸ ਟਾਈਮ ਤੇ ਮੋਰਟਾਰ ਬਣਾਇਆ ਗਿਆ ਸੀ ਤੇ ਅਸੀਂ ਉਹੀਓ ਰੇਸ਼ੋ ਯੂਜ਼ ਕਰਾਂਗੇ ਨਾ।
ਜਿਹੜੀ ਤੁਸੀਂ ਪੁਤਾਈ ਕਰ ਰਹੇ ਹੋ, ਜਿਹੜੀ ਇੰਨਾ ਆਪਾਂ ਡੂੰਘਾ ਇਹਨੂੰ ਪੱਟਿਆ, ਪੁਤਾਈ ਕੀਤੀ ਹੈ, ਇਹਦੇ ਵਿੱਚ ਤੁਹਾਨੂੰ ਕੋਈ ਖਾਸ ਕੋਈ ਐਸੀ ਚੀਜ਼ ਮਿਲੀ ਹੈਗੀ?
ਕਾਫੀ ਚੀਜ਼ਾਂ ਮਿਲੀਆਂ ਨੇ ਤੇ ਅਸੀਂ ਉਹਨਾਂ ਨੂੰ ਅਜੇ ਸਟੱਡੀ ਕਰ ਰਹੇ ਹਾਂ, ਤੇ ਸਟੱਡੀ ਕਰਨ ਤੋਂ ਬਾਅਦ ਹੀ ਮੈਂ ਉਹਨਾਂ ਦੇ ਬਾਰੇ ਚ ਦੱਸ ਪਾਵਾਂਗੀ ਕਿ ਕੀ ਓਰੀਜਨਲ ਨੇ ਤੇ ਕਿਹੜੀਆਂ ਚੀਜ਼ਾਂ ਬਾਅਦ ਵਿੱਚ ਮੇਬੀ ਐਡ ਹੋ ਗਈਆਂ ਹੋਣ।
ਤਿਆਰ ਹੋਣ ਤੋਂ ਬਾਅਦ ਜੋ ਇਹਦੀ ਦਿੱਖ ਬਣੂਗੀ, ਸੋ ਉਹਦੇ ਬਾਰੇ ਥੋੜ੍ਹਾ।
ਕਾਫੀ ਕਲੋਜ਼ ਹੋਏਗੀ ਜੋ ਉਸ ਟਾਈਮ ਤੇ ਲੇਟ 17th sanctuary ਚ ਜਿਹੜੀ ਹਵੇਲੀ ਉਸ ਟਾਈਮ 'ਚ ਹੋਏਗੀ। ਉਸ ਟਾਈਮ ਤੇ ਤਾਂ ਬੜੀ ਗ੍ਰੈਂਡਿਓਰ ਹੋਏਗੀ, ਉਹਦੇ ਚ ਪਲਾਸਟਰ ਹੋਣਾ ਚਾਹੀਦਾ ਹੈ, ਬਟ ਅਸੀਂ ਬ੍ਰਿਕ ਸਟਰਕਚਰ ਤੇ ਆ ਕੇ ਰੁਕ ਜਾਵਾਂਗੇ ਪਹਿਲਾਂ, ਐਂਡ ਲੁੱਕ ਉਸੇ ਤਰ੍ਹਾਂ ਦੀ ਹੋਏਗੀ ਜਿਸ ਤਰ੍ਹਾਂ ਉਸ ਵੇਲੇ ਬਣਾਈ ਗਈ ਸੀ।
ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਦੇ ਨਾਲ ਗੱਲਬਾਤ ਕਰਨ ਤੇ ਉਹਨਾਂ ਦੱਸਿਆ ਕਿ ਦੀਵਾਨ ਟੋਡਰਮੱਲ ਜੀ ਨੇ ਉਸ ਸਮੇਂ ਮਨੁੱਖੀ ਅਧਿਕਾਰਾਂ ਲਈ ਆਪਣਾ ਸਭ ਕੁਝ ਵਾਰ ਦਿੱਤਾ ਸੀ। ਸੋ ਸਾਨੂੰ ਲੰਬੀ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਇਹ ਸੇਵਾ ਦਾ ਮੌਕਾ ਮਿਲਿਆ ਹੈ ਤੇ ਸਾਡਾ ਮਕਸਦ ਹੈ ਕਿ ਇਸ ਕੌਮੀ ਧਰੋਹਰ ਨੂੰ ਇਨ ਬਿਨ ਤਿਆਰ ਕਰਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਬਾਰੇ ਜਾਣੂ ਕਰਵਾਈਏ ਕਿ ਸਾਡੇ ਪੁਰਖਿਆਂ ਨੇ ਕਿਸ ਤਰ੍ਹਾਂ ਮਨੁੱਖੀ ਅਧਿਕਾਰਾਂ ਲਈ ਆਪਣਾ ਸਭ ਕੁਝ ਵਾਰਿਆ।
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਆ, ਸੇਵਕ ਕੋ ਸੇਵਾ ਬਣਾਈ, ਅਸੀਂ ਉਸ ਆਧਾਰ ਤੇ ਇਸ ਧਰਤੀ ਤੇ ਆਏ ਹਾਂ ਸਾਰੇ ਸੱਜਣ, ਚਾਹੇ ਉਹ ਸੰਧੂ ਬ੍ਰਦਰ ਨੇ, ਚਾਹੇ ਉਹ ਹਰਬੰਸ ਸਿੰਘ ਜੰਡਾਲੀ ਹੋਰੇ ਨੇ, ਕਿਰਪਾਲ ਸਿੰਘ ਹੋਰੇ ਆ, ਹੋਰ ਮੇਰੇ ਸਾਰੇ ਸੱਜਣ। ਤੇ ਅਸੀਂ ਬਹੁਤ ਲੰਮਾ ਟਾਈਮ ਸਾਨੂੰ ਦੱਸਿਆ ਗਿਆ ਸੀ ਵੀ ਐਂ ਕਰਕੇ ਉਹਦੀ ਅਣਦੇਖੀ ਕੀਤੀ ਜਾ ਰਹੀ ਹੈ ਜਿਹੜੀ ਜਹਾਜ਼ੀ ਹਵੇਲੀ ਹੈ ਵੀ ਉਹਨੂੰ। ਉਹ ਫਿਰ ਜਦੋਂ ਅਸੀਂ SGPC ਪ੍ਰਧਾਨ, ਉਦੋਂ ਤਤਕਾਲੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਸੀ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਐਂ ਕਰਕੇ ਜਹਾਜ਼ੀ ਹਵੇਲੀ ਹੈ ਦੀਵਾਨ ਟੋਡਰਮੱਲ ਦੀ, ਬਹੁਤ ਵੱਡੀ ਸ਼ਹਾਦਤ ਹੈ, ਵੀ ਉਹਨੂੰ ਸੰਭਾਲਿਆ ਜਾਵੇ। ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇਹਦਾ ਇੱਕ ਕੋਰਟ ਕੇਸ ਹੈ ਹਾਈ ਕੋਰਟ ਦੇ ਵਿੱਚ, ਵੀ ਉਹ ਕੋਰਟ ਕੇਸ ਕਰਕੇ ਕਾਫੀ ਆਪ ਵਿੱਚ ਦੀ SGPC ਤੇ ਕੋਰਟ ਦੀ ਆਪ ਵਿੱਚ ਦੀ ਕਾਫੀ ਦੂਰੀ ਬਣੀ ਹੋਈ ਹੈ। ਨਾਲ ਇਹਦੇ ਵਿੱਚ ਸਰਕਾਰ ਵੀ ਇਨਵੋਲਵ ਹੈ, ਕਿਉਂਕਿ ਜਿਹੜਾ ਇਹ ਜੋ ਵੀ ਕਾਰਜ ਹੋ ਰਿਹਾ ਹੈ, ਪੁਰਾਤਨ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੋ ਰਿਹਾ ਹੈ, ਕਿਉਂਕਿ ਉਹਨਾਂ ਦੇ ਨਿਯਮ ਲਾਗੂ ਹੁੰਦੇ ਆ। ਅਸੀਂ ਸਿਰਫ ਨਿਯਮ, ਉਹਨਾਂ ਦੇ ਨਿਯਮਾਂ ਦੇ ਆਧਾਰ ਤੇ ਜੋ ਵੀ ਇਹਦੀ ਛੋਟੀ ਤੋਂ ਛੋਟੀ ਇੱਕ ਇੱਟ ਤੋਂ ਲੈ ਕੇ ਵੱਡੀ ਸਤ੍ਹਾ ਤੱਕ ਇਹ ਸਾਰੀ ਰਿਪੋਰਟ ਹੈ ਜਿਹੜੀ ਉਹ ਸਾਰੀ ਪੁਰਾਤਨ ਵਿਭਾਗ ਨੂੰ ਜਾਂਦੀ ਹੈ। ਪੁਰਾਤਨ ਵਿਭਾਗ ਉੱਥੋਂ ਸਾਨੂੰ NOC ਦਿੰਦਾ ਤੇ ਫਿਰ ਅਸੀਂ ਇਹ ਕਾਰਜ ਕਰਦੇ ਹਾਂ। ਤੇ ਇਸ ਕਰਕੇ ਅਸੀਂ ਕਾਫੀ ਯਤਨਾਂ ਤੋਂ ਬਾਅਦ ਜਿਹੜਾ ਕੋਰਟ ਕੇਸ ਸੀ ਉਹ ਅਸੀਂ HC Arora, ਅਸੀਂ ਉਹਨਾਂ ਨੂੰ ਜਾ ਕੇ ਮਿਲੇ ਤਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਨਹੀਂ, ਉਹਨੇ ਜਿਹੜੀ ਥੋੜ੍ਹਾ ਜਿਹਾ ਏਰੀਆ ਤੁਸੀਂ ਦੇਖਦੇ ਹੋ ਜਿਹੜਾ ਰਿਹਾ ਵੀ ਇਹ ਵੀ ਢਹਿ ਜਾਏਗਾ, ਵੀ ਕਿਰਪਾ ਕਰਕੇ ਆਪਾਂ ਉਹਦਾ ਕੋਈ ਹੱਲ ਕਰੀਏ। ਤਾਂ HC Arora ਸਾਡੇ ਨਾਲ ਸਹਿਮਤ ਹੋਇਆ ਤੇ ਉਹਨੇ ਕਿਹਾ ਵੀ ਜੇ ਤੁਸੀਂ ਇਹ ਕਾਰਜ ਨਿਯਮਾਂ ਮੁਤਾਬਕ ਕਰੋਗੇ ਤਾਂ ਮੈਂ ਤੁਹਾਡੇ ਨਾਲ ਇੱਕ ਮੈਂਬਰ ਬਣ ਕੇ ਸਾਥ ਦੇਵਾਂਗਾ। ਫਿਰ ਅਸੀਂ ਚੀਫ ਜੱਜ ਸਾਹਿਬ ਕੋਲੇ ਕੇਸ ਸੀ ਜੀ, ਇਹਨੂੰ ਕੇਸ ਨੂੰ ਕਈ ਤਰੀਕਾਂ ਦੇ ਵਿੱਚ ਇਹ ਕਲੀਅਰ ਹੋਇਆ। ਫਿਰ ਇੱਕ ਦਿਨ ਚੀਫ ਜੱਜ ਸਾਹਿਬ ਨੇ, ਅਸੀਂ ਵੀ ਉਸ ਕੋਰਟ ਦੇ ਵਿੱਚ ਸ਼ਾਮਲ ਸੀ ਨਾਲ ਚੀਫ ਜੱਜ ਸਾਹਿਬ ਕੋਲੇ, ਤੇ ਉਹਦੇ ਫਿਰ ਉਹਨਾਂ ਨੇ ਨਿਪਟਾਰਾ ਕਰਤਾ ਜੀ ਵੀ ਜਿਹੜਾ ਇਹ ਕਾਰਜ ਹੈ ਇਹ ਹੋਣਾ ਚਾਹੀਦਾ। ਇਹਦਾ ਜਿਹੜਾ ਆਧਾਰ ਹੈ ਜੀ ਉਹ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਤੋਂ ਜੋ ਅਸੀਂ 1912 ਦੀ ਤਸਵੀਰ ਲੈ ਕੇ ਆਂਦੀ ਹੈ, ਉਹ ਤਸਵੀਰ ਤੇ ਆਧਾਰਿਤ ਤੇ ਸਾਰਾ ਕੰਮ ਹੋ ਰਿਹਾ ਹੈ। ਇੱਕ ਇਹ ਕੋਈ ਅਸੀਂ ਇਹਨੂੰ ਕੋਈ ਮਤਲਬ ਕਿ ਕੋਈ ਧਰਮ ਦੀ ਆਸਥਾ ਵਾਲਾ ਥਾਂ ਨਹੀਂ ਬਣਾਉਣਾ ਚਾਹੁੰਦੇ। ਅਸੀਂ ਇਹਨੂੰ ਇੱਕ ਸੁਨੇਹਾ ਆਉਣ ਵਾਲੀ ਪੀੜ੍ਹੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ ਹੈ, ਅੱਜ UNO ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ ਹੈ, ਦੀਵਾਨ ਟੋਡਰਮਲ ਨੇ ਉਸ ਸਮੇਂ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਚਾਹੇ ਉਹ ਹਿੰਦੂ ਸਨ, ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਉਹਨਾਂ ਦੀਆਂ ਪਵਿੱਤਰ ਜਿਹੜੀਆਂ ਲੋਥਾਂ ਨੇ ਉਹਨਾਂ ਨੂੰ ਰੁਲਣ ਨਹੀਂ ਦੇਣਾ ਚਾਹੀਦਾ, ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ। ਤੇ ਉਹਨਾਂ ਨੇ ਬਹੁਤ ਵੱਡੀ ਉਸ ਟਾਈਮ ਉਹ ਮੁਕੇਸ਼ ਅੰਬਾਨੀ ਅਡਾਨੀ ਦਾ ਨਾਲ ਮਤਲਬ ਕਿ ਤਅੱਲੁਕਾਤ ਸੀ ਉਹਨਾਂ ਦਾ, ਮਤਲਬ ਐਡੇ ਵੱਡੇ ਬਿਜ਼ਨਸਮੈਨ ਸੀ, ਪਰ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਇਹ ਵੀ ਦੇਖਿਆ ਵੀ ਮੇਰਾ ਤਹਿਸ ਨਹਿਸ ਹੋ ਸਕਦਾ ਕਿਉਂਕਿ ਮੈਂ ਵਜ਼ੀਰ ਖਾਨ ਦੇ ਨਾਲ ਮੇਰਾ ਟਾਕਰਾ ਹੋ ਰਿਹਾ ਹੈ। ਤੇ ਵਜ਼ੀਰ ਖਾਨ ਨੇ ਇਹ ਸਰਹੰਦ ਦੀ ਜੂਹ ਦੇ ਵਿੱਚ ਜਦੋਂ ਉਹਨਾਂ ਨੇ ਫਤਵਾ ਜਾਰੀ ਕੀਤਾ ਵੀ ਇੱਥੇ ਇਹਨਾਂ ਦਾ ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਹੋ ਸਕਦਾ, ਤਾਂ ਅਤਾਮਲ ਤੋਂ ਧਰਤੀ ਖਰੀਦ ਕੇ ਜਿੱਥੇ ਅੱਜ ਗੁਰਦੁਆਰਾ ਆਪਣਾ ਜੋਤੀ ਸਰੂਪ ਸਾਹਿਬ ਹੈ, ਉੱਥੇ ਸੰਸਕਾਰ ਹੈ ਜਿਹੜਾ ਉਹ ਕੀਤਾ ਗਿਆ। ਅਸੀਂ ਫਾਊਂਡੇਸ਼ਨ ਦਾ ਮਕਸਦ ਹੈ ਇੱਥੋਂ ਸੁਨੇਹਾ ਦੇਣਾ ਕਿ ਆਉਣ ਵਾਲੇ ਜਿਹੜੇ ਬੱਚੇ ਹੈ, ਆਉਣ ਵਾਲੀ ਜਨਰੇਸ਼ਨ ਹੈ, ਉਹ ਮਨੁੱਖਤਾ ਦੇ ਭਲੇ ਦੇ ਲਈ ਉਹਨੂੰ ਹਮੇਸ਼ਾ ਖੜ੍ਹਨਾ ਚਾਹੀਦਾ ਹੈ। ਅਸੀਂ ਇਹ ਸਾਡਾ ਜਿਹੜਾ ਮੁੱਖ ਟੀਚਾ ਹੈਗਾ ਉਹ ਸੰਸਾਰ ਭਰ ਦੇ ਵਿੱਚ ਸਾਡਾ ਇਹੀ ਇਸ਼ੂ ਹੈ ਵੀ ਮਨੁੱਖ ਮਨੁੱਖ ਨੂੰ ਪਿਆਰ ਕਰੇ, ਤੇ ਜਦੋਂ ਮਨੁੱਖ ਮਨੁੱਖ ਨੂੰ ਪਿਆਰ ਕਰੂ ਤਾਂ ਇਹ ਸੰਸਾਰ ਬਹੁਤ ਸੋਹਣਾ ਹੋ ਜਾਊਗਾ। ਤੇ ਇੱਥੇ ਸਮੱਸਿਆ ਮਨੁੱਖ ਨੂੰ ਮਨੁੱਖ ਦੇ ਪਿਆਰ ਕਰਨ ਦੀ ਹੈ, ਤੇ ਅਸੀਂ ਉਹ ਟੀਚੇ ਨੂੰ ਲੈ ਕੇ ਸਾਰੇ ਤੁਰੇ ਹੋਏ ਹਾਂ। ਬਿਲਕੁਲ ਨਿਸ਼ਕਾਮ ਤੌਰ ਤੇ ਅਸੀਂ ਸਾਰੇ ਹੀ ਆਪਣੇ ਕਾਰੋਬਾਰਾਂ ਦੇ ਵਿੱਚ ਉਲਝੇ ਹੋਏ ਬੰਦੇ ਹਾਂ, ਤੇ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਕਿ ਅਸੀਂ ਆਪਦੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅਸੀਂ ਇਸ ਕਾਰਜ ਨੂੰ ਅੱਗੇ ਵਧਾਉਣ ਦੇ ਵਿੱਚ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸੰਪੂਰਨ ਹੋਵੇ ਤੇ ਇਹ ਆਉਣ ਵਾਲੇ ਜਿਹੜੇ ਲੋਕੀ ਨੇ, ਜਿਹੜੇ ਆਉਣ ਵਾਲੀ ਸੰਗਤ ਹੋਵੇਗੀ, ਉਹਨਾਂ ਲਈ ਇੱਕ ਦਰਸ਼ਨ ਲਾਇਕ ਹੋਵੇ ਤੇ ਉਹ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਣ। ਅਸੀਂ ਨਾਲ ਜ਼ਮੀਨ ਖਰੀਦੀ ਹੈ 3 ਕਰੋੜ ਰੁਪਏ ਦੀ। ਇਹ ਨਾਲ ਸਾਡਾ ਹੈਗਾ ਵੀ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਮਿਊਜ਼ੀਅਮ ਆ ਜਿਹੜਾ ਉਹ ਸਥਾਪਿਤ ਕੀਤਾ ਜਾਵੇ ਤੇ ਵਿਸ਼ਵ ਪੱਧਰ ਦੇ ਮਤਲਬ ਕਿ ਕੁਆਲਿਟੀ ਦੇ ਤੌਰ ਤੇ ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਬਿਹਤਰ ਮਤਲਬ ਕਿ ਜਿਹੜੇ ਇਹ ਤਿਆਰ ਹੋ ਰਹੇ ਆ, ਤੇ ਉਹਦੇ ਆਧਾਰ ਤੇ ਅਸੀਂ ਇਹ ਨਾਲ ਉਹ ਵੀ ਤਿਆਰ ਕਰ ਰਹੇ ਹਾਂ ਕਿ ਕੋਈ ਜਿਹੜੇ ਬੱਚੇ ਆਉਣ ਜਾਂ ਲੋਕੀ ਆਉਣਗੇ, ਉਹ ਡਾਕੂਮੈਂਟਰੀ 10 ਮਿੰਟ 20 ਮਿੰਟ ਦੀ ਦੇਖ ਕੇ ਸਿੱਖਣਗੇ ਵੀ ਕਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਕਿਸ ਤਰ੍ਹਾਂ ਹਾਅ ਦਾ ਨਾਅਰਾ ਮਾਰਿਆ ਸੀ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਆਪਾ ਨੂੰ ਵਾਰਦੇ ਹੋਏ ਕਿਸ ਤਰ੍ਹਾਂ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਕਦਰ ਕੀਤੀ।
ਬੜੇ ਜਿਹੜਾ ਕਹਿ ਸਕਦੇ ਜੱਦੋ ਜਹਿਦ ਤੋਂ ਬਾਅਦ, ਬੜੇ ਲੰਬੇ ਸੰਘਰਸ਼ ਤੋਂ ਬਾਅਦ ਇਹ ਸੇਵਾ ਤੁਹਾਨੂੰ ਮਿਲੀ ਹੈਗੀ ਆ।
ਬਿਲਕੁਲ।
ਤੇ ਹੁਣ ਜਿਹੜਾ ਤੁਸੀਂ ਕੰਮ ਕਰਵਾ ਰਹੇ ਹੋ, ਸਾਰੇ NRI ਵੀਰ ਪਹਿਲਾਂ ਹੀ ਵੀ ਜਿਹੜਾ ਹੈਗਾ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਵਿੱਚ ਤੁਹਾਡਾ NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ, ਤੇ ਹੁਣ ਜਿਹੜੀ ਇਹ ਸੇਵਾ ਮਿਲੀ ਆ ਉਸ ਤੋਂ ਬਾਅਦ ਹੁਣ ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਆ?
ਜੀ, ਬਹੁਤ ਖੁਸ਼ੀ ਹੈ ਜੀ ਸਾਨੂੰ ਇਸ ਕਰਕੇ, ਕਿਉਂਕਿ ਪਹਿਲਾਂ ਇੱਥੇ 4 ਤੋਂ 5 ਪਾਰਟੀਆਂ ਕੰਮ ਕਰਨ ਵਾਸਤੇ ਆਈਆਂ ਸੀ, ਬੜੀ ਸ਼ਰਧਾ ਦੇ ਨਾਲ ਵਿਦੇਸ਼ ਤੋਂ ਹੀ ਆਈਆਂ ਸੀ, ਪਰ ਉਹਨਾਂ ਨੂੰ ਜਿਹੜੀ ਕੋਰਟ ਨੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ। ਇਸ ਕਰਕੇ ਉਹ ਕੋਰਟ ਨਾਲ ਨਾ ਝਗੜਦੇ ਹੋਏ ਉਹ ਇਸ ਕੰਮ ਨੂੰ ਛੱਡ ਗਏ। ਸਾਨੂੰ ਮਹਾਰਾਜ ਨੇ ਕੋਰਟ ਦੇ ਨਾਲ ਬੈਠਣ ਦਾ ਸਮਾਂ ਜਿਹੜਾ ਉਹ ਬਖਸ਼ਿਆ। ਅਸੀਂ ਕਦੇ ਆਪਦੇ ਨਿੱਜੀ ਕੰਮ ਕੋਰਟ 'ਚ ਨਹੀਂ ਗਏ ਸੀ, ਪਰ ਇਸ ਕਾਰਜ ਦੇ ਲਈ ਅਸੀਂ ਕੋਰਟ ਦੇ ਵਿੱਚ ਜਾ ਕੇ ਅਸੀਂ ਆਪਣਾ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਤੇ ਪੁਰਾਤਨ ਵਿਭਾਗ ਤੇ SGPC, ਅਸੀਂ ਇਹਨਾਂ ਦਾ ਤਾਲਮੇਲ ਅਸੀਂ ਬਣਾਇਆ। ਜਦੋਂ ਇਹਨਾਂ ਦਾ ਤਾਲਮੇਲ ਬਣਿਆ, ਇਹਨਾਂ ਨੂੰ ਇੱਕੇ ਥਾਂ ਤੇ ਬਿਠਾਇਆ, ਤਾਂ ਫਿਰ ਇਹ ਮਸਲਾ ਹੱਲ ਹੋਇਆ।
ਤੇ ਇਹ ਜਦੋਂ ਤਿਆਰ ਹੋ ਜਾਊਗੀ ਜੀ ਹਵੇਲੀ ਪੂਰੀ, ਜਦੋਂ ਸੰਗਤਾਂ ਲਈ ਖੋਲ੍ਹ ਦਿੱਤੀ ਜਾਊਗੀ, ਤੇ ਬਹੁਤ ਵੱਡੀ ਸਮੱਸਿਆ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਆ, ਬਹੁਤ ਵੱਡਾ ਖਰਚਾ ਵੀ ਹੁਣ ਵੀ ਆਉਣਾ ਤੇ ਬਾਅਦ ਦੇ ਵਿੱਚ ਸਾਂਭ ਸੰਭਾਲ ਲਈ ਵੀ ਆਉਣਾ ਹੈਗਾ, ਤੇ ਫਿਰ ਬਾਅਦ 'ਚ ਇਹਦੀ ਸਾਂਭ ਸੰਭਾਲ ਦਾ ਉਹਦਾ ਵੀ ਕੋਈ ਪਲਾਨ ਤਿਆਰ ਕੀਤਾ ਜਾ ਜੇ, ਉਹ ਅੰਡਰ ਪ੍ਰੋਜੈਕਟ ਕਹਿ ਸਕਦੇ।
ਦੇਖੋ, ਇਹ ਜਿਹੜਾ ਕਾਰਜ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਹਿਬਜ਼ਾਦਿਆਂ ਦਾ ਹੈਗਾ। ਇਹ ਸਾਰੀ ਧਰਤੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਂ ਤੇ ਹੈ ਤੇ ਇਹ ਪੰਥ ਦੀ ਇਹ ਸਾਰਾ ਹੋਏਗਾ ਤੇ ਅਸੀਂ ਤਾਂ ਇਹ ਕਾਰਜ ਨੂੰ ਮੁਕੰਮਲ ਕਰਕੇ ਇਹ SGPC ਨੂੰ ਹੀ ਸੌਂਪਾਂਗੇ। ਪਰ ਜੇ ਫਿਰ ਵੀ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਬੇਨਤੀ ਕੀਤੀ ਗਈ, ਅਸੀਂ ਜਿੰਨੇ ਵੀ ਜੋਗੇ ਹੋਏ ਅਸੀਂ ਇਹਨੂੰ ਦੇਖਦੇ ਰਹਾਂਗੇ।
ਸੋ ਕੀ ਸੰਦੇਸ਼ ਦੇਣਾ ਚਾਹੋਗੇ ਆਖਰ ਦੇ ਵਿੱਚ ਸੰਗਤਾਂ ਨੂੰ ਤੁਸੀਂ, ਕੋਈ ਵਿਸ਼ੇਸ਼ ਸੰਦੇਸ਼?
ਸੰਗਤਾਂ ਨੂੰ ਮੈਂ ਸੰਦੇਸ਼ ਤਾਂ ਮੇਰਾ ਇਹੀ ਹੈ ਵੀ ਸਭ ਤੋਂ ਜਿਹੜੀ ਵੱਡੀ ਗੱਲ ਹੈ ਉਹ NRIਆਂ ਦਾ ਬਹੁਤ ਵੱਡਾ ਇਹਦੇ ਵਿੱਚ ਯਤਨ ਹੈ, ਕਿਉਂਕਿ ਅਸੀਂ ਤਾਂ ਇੱਥੋਂ ਦੇ ਜੰਮੇ ਪਲੇ ਹੈਗੇ ਹਾਂ ਤੇ ਜਿਵੇਂ ਕਿ ਹਰਬੰਸ ਸਿੰਘ ਜੰਡਾਲੀ ਹੋਰੇ, ਇਹਨਾਂ ਦੀ ਦੇਖੋ ਬੇਟੀ ਉੱਥੇ ਮਿਨਿਸਟਰ ਬਣੀ, ਐਡੇ ਵੱਡੀਆਂ ਮੱਲਾਂ ਮਾਰੀਆਂ ਨੇ ਕੈਨੇਡਾ ਦੀ ਧਰਤੀ ਤੇ। ਤੇ ਗਿਆਨ ਸਿੰਘ ਸੰਧੂ ਸਾਹਿਬ ਜਿਹੜੇ ਇਸ ਮਤਲਬ ਕਿ ਪੂਰਾ ਸਾਡੀ ਫਾਊਂਡੇਸ਼ਨ ਦੀ ਅਗਵਾਈ ਕਰ ਰਹੇ ਹੈ।
ਠੀਕ ਹੈ।
ਤੇ ਕਰਨੈਲ ਸੰਧੂ ਤੇ ਅਮਰੀਕਾ ਵਾਲੇ ਤੇ ਹੋਰ ਬਹੁਤ ਸਾਰੇ, ਗੁਰਵਿੰਦਰ ਸਿੰਘ ਗੈਰੀ ਕੈਨੇਡਾ ਤੇ ਬਹੁਤ ਸਾਰੀ ਟੀਮ ਹੈ ਜੀ, ਮਹਿੰਦਰ ਸਿੰਘ ਮਹਿਸਮਪੁਰਾ ਤੇ ਮਤਲਬ ਗਿਣਤੀ ਤੋਂ ਕਾਫੀ ਕਾਫੀ ਟਾਈਮ ਲੱਗ ਜਾਣਾ ਆਪਾਂ ਨੂੰ। ਬਹੁਤ ਸਾਰੀ ਟੀਮ ਹੈ ਜਿਹੜੀ ਦਿਨ ਰਾਤ ਹੈਲਪ ਕਰਦੀ ਹੈ, ਹਰ ਤਰ੍ਹਾਂ ਦੀ ਸਪੋਰਟ ਦਿੰਦੀ ਹੈ ਤੇ ਫਿਰ ਇਹ ਕਾਰਜ ਅੱਗੇ ਚੱਲਦਾ ਹੈ।
ਸੋ ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲਬਾਤ ਕਰਨ ਲਈ। ਸੋ ਤੁਸੀਂ ਬਹੁਤ ਹੀ ਅੱਛਾ ਉਪਰਾਲਾ ਕਰ ਰਹੇ ਹੋ ਤੇ ਅਸੀਂ ਦੁਆ ਕਰਦੇ ਹਾਂ, ਆਪਣੇ ਮਾਧਿਅਮ ਰਾਹੀਂ ਅਸੀਂ ਵੀ ਸੰਗਤਾਂ ਨੂੰ ਵੀ ਕਹਾਂਗੇ ਇਹੀ ਦੁਆ ਕਰੋ ਕਿ ਜਲਦੀ ਤੋਂ ਜਲਦੀ ਆਪਾਂ ਇਸ ਧਰੋਹਰ ਦੇ ਦਰਸ਼ਨ ਕਰ ਸਕੀਏ।
ਮਿਹਰਬਾਨੀ ਜੀ।
ਬਹੁਤ ਸ਼ੁਕਰੀਆ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
Thank you.